ਇਹ ਡਾ ਇਹ ਡੇ ਕਿ ਇਧਰ ਵੀ ਇਧਰ ਰੱਖ ਸਾਂਇਆ ਇਹ ਡਾ ਨਹੀਂ ਨਹੀਂ ਹੈ ਨੋਲੀ ਨੋਲੀ ਇਹ ਦੇ ਵਿੱਚ ਕੈਂਡੀ ਡਾ ਇਹ ਨਲੀ ਤੋਂ ਲੱਗੀ ਹੋਈ ਹੈ ਤੇਲਗੂ ਮੈਂ ਬਤਾਉ ਤੋਕਟੀ 2 3 4 5 6 7 8 9 10 ਇਹ ਤੇਲਗੂ ਹੈ 10 ਤੱਕ ਹਾਂ 10 ਤੱਕ ਨਮਾ ਦੇਨਾ ਤੇ ਭਾਰਤ ਦਾ ਇੱਕ ਨਮਾ ਰਾਜ ਜੀ ਨਮੀ ਸਟੇਟ ਜੀ ਦਾ ਨਾਮ ਹੈਗਾ ਉੜੀਸਾ ਸਾਹਮਣੇ ਉਹ ਬੋਰਡ ਲੱਗਿਆ ਹੋਇਆ ਥੋੜਾ ਜਿਹਾ ਦੂਰ ਹੈ ਜੀ ਲਿਖਿਆ ਹੋਇਆਗਾ ਕਾਲਾ ਪਾਣੀ ਜਿੱਥੇ ਆਪਾਂ ਖੜੇ ਆ ਇਹ ਉੜੀਸਾ ਦਾ ਪਿੰਡ ਪੈ ਜਾਂਦਾਗਾ ਪਿੰਡ ਦਾ ਨਾਮ ਹੈਗਾ ਜੀ ਕਾਲਾ ਪਾਣੀ ਤੇ ਰਾਤ ਆਪਾਂ ਜਿੱਥੇ ਰਾਤ ਕੱਟੀ ਭਾਈ ਇਧਰਲੇ ਪਾਸੇ ਨੀਸ਼ੂ ਦੇ ਮਿੱਤਰ ਦਾ ਘਰ ਆਗਾ ਰਾਤ ਆਪਾਂ ਇੱਥੇ ਰਾਤ ਕੱਟੀ ਹੈਗੀ ਤੇ ਸਵੇਰ ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਵੱਡਿਆਂ ਛੋਟਿਆਂ ਨੂੰ ਭੈਣਾ ਭਰਾਵਾਂ ਨੂੰ ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਤੇ ਜਿੱਥੇ ਭਾਈ ਰੇਲ ਗੱਡੀ ਤੋਂ ਕੱਲ ਆਪਾਂ ਉਤਰੇ ਸੀਗੇ ਉਹ ਇਥੋਂ ਦਾ ਜ਼ਿਲ੍ਹਾਗਾ ਬਰਗੜ ਤੇ ਆਪਣੇ ਨਾਲ ਨਿਸ਼ੂ ਬਾਈ ਦੇ ਸਾਥੀ ਜਿਹੜੇ ਹੁਣ ਆਪਣੇ ਵੀ ਸਾਥੀ ਬਣ ਚੁੱਕੇ ਹੈਗੇ ਆ ਫੜ ਲਓ ਭਾਈ ਐ ਕਿਵੇਂ ਹੋ ਭਈਆ ਬੜੀਆ ਭਈਆ ਪੰਜਾਬੀ ਤੋਂ ਸਮਝ ਨਹੀਂ ਆਤੀ ਹੈ ਨਹੀ ਹਿੰਦੀ ਹਿੰਦੀ ਐ ਕੀ ਨਾਮ ਹੈ ਆਪਕਾ ਮੇਰਾ ਨਾਮ ਹੈ ਸੁਨੀਲ ਰੈਡੀ ਸੁਨੀਲ ਰੈਡੀ ਭਾਈ ਇਹਨਾਂ ਦੇ ਨਾਮ ਬੜੇ ਵਧੀਆਗੇ नाम के पीछे रेडी लगता है आपके नाम के पीछे सभी परिवार का रेडी लगता है आ, और नाम के पहले एक और होता है घर का नाम वो है था कर्री कर्री सुनील रेड्डी कर्री कर्री सुनील रेड्डी हाँ जी सभी के हाँ घर के सभी के ठीक है माता पिता सभी के लगता है और ये ये मुझे कर्री लगता है हां। आपके परिवार के लगता है और सारे परिवार के लगता है परिवार का कुछ अलग होता है रेड्डी जो है वो कास्ट है और अच्छा। वो कर्री जो है वो घर का नाम है मतलब मेरे पूर्वजों का नाम जो था वो पूरा आता है और दूसरा परिवार का अलग होता है वो कर्री ठीक है भैया आप पहले से जहाँ रहते हो नहीं पहले हमारा था आंध्र अंध्रा अंध्रा प्रदेश आंध्र प्रदेश में आंध्र हाँ। आंध्र प्रदेश में ईस्ट गोदावरी करके डिस्ट्रिक्ट है वहाँ पे वहाँ से मेरे दादाजी के पापा आए यहाँ पे तो यहाँ रहते हैं तब से ये हम भाई कौन से जब जनपद में खड़े हैं ये हम हैं कालापानी गांव में और बरगढ़ जिला ओडिशा भाषा बोलते हैं यहाँ पे ओडिया उड़िया हाँ हम जो बोलते हैं यहाँ पे उसको संबलपुरी बोलते हैं एक संबलपुरी एक्सेंट है ये उड़िया प्रॉपर उड़िया नहीं है प्रॉपर उड़िया वो कटक भुवनेश्वर साइड बोलते हैं हम जो बोलते हैं वो है संबलपुरी अच्छा संबलपुरी भाई बोल दो थोड़ी बहुत बोल दो कुछ ना कुछ अच्छा संबलपुरी में बोलते हैं कैंता अचो कैंता अचो मीनस कैसे हो कैसे हो तो एना भाई आप खान पीन भी दिखाएंगे जे भैया हमें जैसे बोलते हैं जे साउथ में पड़ जाता है जे एरिया साउथ में है नहीं ये साउथ नहीं है ये आएगा ईस्ट में ये ईस्ट में आ जाता है उड़ीसा की सकते की हदें भी भी और कौन कौन से स्टेटों के साथ लग जाती है भाई उड़ीसा का लगता है आंध्रा से और इधर है छत्तीसगढ़ छत्तीसगढ़ नजदीक ही रह जाता है हाँ छत्तीसगढ़ यही है बरगढ़ यहाँ से कितना पचास किलोमीटर होगा छत्तीसगढ़ अच्छा ਨਦੀ ਕੀ ਹੈ ਤਾਂ ਬੈਸਟ ਬੰਗਾਲ ਵੀ ਪੇਸ ਬੰਗਾਲ ਵੀ ਲੱਗਦਾ ਹੈ ਇੱਕ ਬੰਗਾਲ ਕੀ ਖਾੜੀ ਵੀ ਹੈ ਨਾ ਨਜ਼ਦੀਕ ਉਸ ਕੀ ਵੀ ਹੱਦ ਲੱਗ ਜਾਂਦੀ ਹੈ ਹਿੰਦੀ ਭਾਈ ਥੋੜੀ ਜੀ ਘੱਟ ਬੋਲਣੀ ਆਉਂਦੀ ਹੈਗੀ ਅੜਕ ਜੇ ਜਾਂਦੇ ਆ ਮਾਫ ਕਰਿਓ ਪਰ ਕਰ ਲੈਨੇ ਲੋਟ ਦੇ ਸਾਬ ਦਾ ਹਿੰਦੀ ਭਾਈ हमको ਕਮ ਆਤੀ ਹੈ ਥੋੜੀ ਬੋਲਨੀ ਤੇ ਆਹਾ ਬਹੁਤ ਹੀ ਸੋਹਣਾ ਇਹਨਾਂ ਬਾਈਆਂ ਦਾ ਘਰ ਤੇ ਹੋਰ ਵੀ ਦੋ ਬਾਈ ਹੋਰ ਅੱਗੇ ਰਾਤ ਆਪਾਂ ਨੂੰ ਤਿੰਨ ਲੈ ਕੇ ਆਏ ਸੀ ਦੂਜੀ ਬਾਈ ਦਾ ਕੀ ਨਾਮ ਸ਼ਿਵਾ ਸ਼ਿਵਾ ਰੈਡੀ ਸ਼ਿਵਾ ਰੈਡੀ ਸ਼ਿਵਾ ਰੈਡੀ ਬੜੇ ਸੋਹਣੇ ਨਾਮ ਹੈ ਉਹਨਾਂ ਨਾਲ ਵੀ ਗੱਲਬਾਤ ਕਰਾਉਣੇ ਆ ਤੇ ਇਹਨਾਂ ਦਾ ਖਾਣ ਪੀਣ ਵੀ ਦਿਖਾਵਾਂਗੇ ਤੁਹਾਨੂੰ ਬੜਾ ਵਧੀਆ ਖਾਣ ਪੀਣਾ ਜੀ ਇੱਥੋਂ ਦਾ ਓਡੀਸ਼ਾ ਦਾ ਠੀਕ ਹੈ ਭਾਈ ਤੇ ਅੱਜ ਅਸੀਂ ਕਹਾ ਜਾਏਗੇ ਸ਼ਿਵਾ ਭਾਈ ਜੀ ਸਰ ਬੋਲ ਰਹੇ ਜਾਈਏਗੇ ਇੱਕ ਹੈ ਹਿਰਾਕੂਟ ਡੈਮ ਫੇਮਸ ਇੱਕ ਡੈਮ ਹੈ ਯਾਹਾਂ ਪੇ ਅੱਛਾ ਵਹਾਂ ਜਾਏਗੇ ਔਰ ਇੱਕ ਹੋਰ ਜਾਏਗੇ ਸੰਮਲੇਸ਼ਵਰੀ ਮੰਦਿਰ ਫੇਮਸ ਮੰਦਿਰ ਹੈ ਯਾਹਾਂ ਦਾ ਠੀਕ ਹੈ ਠੀਕ ਦੋ ਜਗ੍ਹਾ ਜਾਵਾਂਗੇ ਦੋਨੋਂ ਥਾਂ ਜਾਵਾਂਗੇ ਭਾਈ ਇੱਕ ਡੈਮ ਤੇ ਦੂਸਰਾ ਮੰਦਿਰ ਆਏਗਾ ਠੀਕ ਹੈ ਜੀ ਭਾਈ ਕਰੇ ਜਾਣ ਤੋਂ ਪਹਿਲਾਂ ਭਾਈ ਨਾ ਆਹ ਮੱਛਰਦਾਨੀ ਮੂਰੇ ਲੱਗੀ ਹੋਈ ਆ ਇਹ ਬੜੀ ਵਧੀ ਆਹ ਹਨਾ ਜਿਹੜੀ ਹੈ ਇਹ ਚੁੰਬਕ ਹੈਗੀ ਜਿਵੇਂ ਇਹਨੂੰ ਆ ਛੱਡ ਦਾਂਗੇ ਨਾਲ ਦੀ ਨਾਲੇ ਫੇਰ ਆਪਣੇ ਆਪ ਹੀ ਜਿਹੜੀ ਇਹ ਲੱਗ ਜਾਂਦੀ ਹੈਗੀ ਵੀ ਮੱਛਰ ਮੱਖੀਆਂ ਤੋਂ ਹਨਾ ਵਧੀਆ ਚੀਜ਼ ਹੈ ਇਹ ਸ਼ੀਵਾਰੇਡੀ ਵਾਹਿਗੁਰੂ ਅਬੀ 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 ਚੱਲ ਪਿਆਂਗੇ ਜੀ ਟੈਂਪ ਦੇਖਣਾ ਤੇ ਆਪਣੇ ਨਾਲ ਹੈਗਾ ਬਾਈ ਨੀਸ਼ੂ ਨੀਸ਼ੂ ਤੇ ਆਪਾਂ ਦੋਨੇ ਆਣੇ ਐ ਸਕੂਟਰ ਸਾਈਕਲ ਤੇ ਆਗੇ ਆ ਨੈਸ਼ਨਲ ਹਾਈਵੇ ਹੈ ਜਿਹੜਾ ਇਹ ਕਲਕੱਤੇ ਤੋਂ ਆਉਂਦਾਗਾ ਕਲਕੱਤੇ ਤੋਂ ਆ ਕੇ ਜੀ ਇਹ ਬੰਬੇ ਵੱਲ ਸਿੱਧਾ ਜਾਂਦਾਗਾ ਪਿਛਲੇ ਪਾਸੇ ਨੂੰ ਇਹ ਸਾਹਮਣੇ ਇਧਰ ਕਲਕੱਤਾ ਰਹਿ ਜਾਂਦਾਗਾ ਜੀ ਅੱਗੇ ਕਾਫੀ ਅੱਗੇ ਹੈਗਾ ਬਹੁਤ ਅੱਗੇ ਤੇ ਇਹ ਡੈਮ ਹੈਗਾ ਜਿਹੜਾ ਇੱਥੋਂ 30 ਕਿਲੋਮੀਟਰ ਦੂਰ ਆਗਾ ਉੱਥੇ ਜਾ ਰਹੇ ਆ ਆਪਾਂ ਜਿਹੜੇ ਡੈਮ ਤੇ ਆਪਾਂ ਜਾਈ ਜਾਂਦੇ ਆ ਜੀ ਉਹਦਾ ਨਾਮ ਹੈਗਾ ਹੀਰਾਕੁੰਡ ਡੈਮ ਕਾਫੀ ਲੰਬਾਗਾ ਜਿਹੜਾ ਛਤੀਸਗੜ੍ਹ ਤੋਂ ਆਉਂਦਾਗਾ ਤੇ گاਉਂ ਓਡੀਸਾ ਹੋ ਕੇ ਤੇ ਬੰਗਾਲ ਦੀ ਖਾੜੀ ਵਿੱਚ ਜਾ ਕੇ ਭਾਈ ਸਮਾ ਜਾਂਦਾਗਾ ਉਧਰ ਜਾ ਕੇ ਉਹ ਖਤਮ ਹੋ ਜਾਂਦਾ ਟਾਈਮ ਤੇ ਉੜੀਸਾ ਦੇ ਆ ਖੇਤ ਦੇਖ ਲਓ ਜੀ ਹੈ ਤਾਂ ਆਪਾਂ ਥੋੜਾ ਜਿਆਦਾ ਦੂਰ ਥੱਲੇ ਆ ਖੇਤ ਨੀਵੇਂ ਆਗੇ ਝੋਨਾਗਾ ਜੀ ਝੋਨਾ ਲਾਇਆ ਹੋਇਆਗਾ ਤੇ ਇਧਰਲੇ ਪਾਸੇ ਬਾਹਲਾ ਕੋਈ ਕਾਮਜਾਬ ਝੋਨਾ ਹੈ ਨਹੀਂਗਾ ਜੀ ਇਹ ਆ ਜਿਹੜੀ ਬੱਲੀ ਹੈਗੀ ਹਨਾ ਕੋਈ ਬਾਹਲਾ ਹੋਣੀ ਹੈਗੀ ਠੀਕ ਠਾਕ ਜਾਈਆ ਵਿਚਾਰਾ ਇ ਤਾਂ ਐ ਲੱਗਦਾ ਖਾਣਾ-ਦਾਣਾ ਹੀ ਮਸਾ ਹੋਊਗਾ ਇੱਕ ਸਾਲ ਦਾ ਇਹਦੇ ਨਾਲ ਉਹ ਵੀ ਪੂਰਾ ਹੋ ਜੇ ਤਾਂ ਬਹੁਤ ਆ ਤੇ ਇਧਰਲੇ ਪਾਸੇ ਜਿਹੜੀ ਆ ਨਹਿਰ ਲੰਗੀ ਜਾਂਦੀ ਹੈਗੀ ਹਾਂਜੀ ਸਾਸਰੀਕਾਲ ਜੀ ਇਹ ਉੱਥੇ ਹੀ ਆਉਂਦੀ ਆ ਭਾਈ ਉਸੇ ਡੈਮ ਤੋਂ ਹੀ ਆਉਂਦੀ ਹੈਗੀ ਹਾਂਜੀ ਹੁਣ ਬੋਲੋ ਪ੍ਰਧਾਨ ਸਾਹਿਬ ਮੈਂ ਕੀ ਬੋਲਾਂ ਮੈਂ ਸਭ ਤੋਂ ਪਹਿਲੇ ਸਾਸਰੀਕਾਲ ਬੋਲਦਾ ਫਿਰ ਹਰੇਕ੍ਰਿਸ਼ਨਾ ਬੋਲਦਾ ਉਸ ਤੋਂ ਬਾਅਦ ਇਹ ਬੋਲਦਾ ਕਿ ਜਿਹੜੀ ਆ ਇਹ ਜਿਹੜੀ ਆ ਰਹੀ ਹੈ ਜੀ ਨਦੀ ਨਿਆਰ ਆਪਣੇ ਸੁਹਾ ਕਹਿੰਦੇ ਨੇ ਨਾ ਆਪਾਂ ਤੇ ਹੀਰਾਕੁੰਡ ਡੈਮ ਤੋਂ ਆਰੀ ਹੈ ਇੰਡੀਆ ਦਾ ਲੋਂਗੇਸਟ ਡੈਮ ਦੇ ਵਿੱਚੋਂ ਇੱਕ ਹੈ ਜੀ ਇਹ ਹੀਰਾਕੁੰਡ ਡੈਮ ਬਹੁਤ ਵੱਡਾ ਡੈਮ ਹੈ ਤੇ ਉਹ ਦਿਖਾਣ ਚੱਲੇ ਆਪਾਂ ਟਿਪੀਕਲ ਆਪਾਂ ਇਸ ਟਾਈਮ ਬਾਰਡਰ ਤੇ ਆਂ ਜਿਹੜੇ ਆਪਾਂ ਜਿੰਨਾਂ ਦੇ ਘਰ ਰਹਿ ਰਹੇ ਆਂ ਸ਼ਿਵਾਬਾਈ ਦੇ ਘਰੇ ਉਹ ਟਿਪੀਕਲ ਤੇਲਗੂ ਘਰ ਹੈ ਜੀ ਆਪਾਂ ਓਡੀਸ਼ਾ ਦੇ ਵਿੱਚ ਤਾਂ ਹੈਗੇ ਆ ਪਰ ਉਹ ਤੇਲਗੂ ਨੇ ਮਤਲਬ ਉਹਨਾਂ ਦੀ ਸਾਰੀ ਫੈਮਿਲੀ ਤੇਲਗੂ ਮਤਲਬ ਪ੍ਰੋਵਿੰਸ ਦੇ ਨਾਲ ਕਨੈਕਟਡ ਕਰਦੀ ਹੈ ਤੇ ਇਹ ਜਿਹੜੀ ਸੁਹਾ ਜਾ ਆ ਰਿਹਾ ਹੈਗਾ ਇਹ ਸਾਰਾ ਹੀਰਾਕੁੰਡ ਡੈਮ ਤੋਂ ਆ ਰਿਹਾ ਹੈ ਉਹ ਜਾ ਕੇ ਤੁਹਾਨੂੰ ਸਾਰਾ ਦਾ ਸਾਰਾ ਦਿਖਾ ਕਸਰੀ ਕਾਲ ਜੀ ਠੀਕ ਹੈ ਜੀ ਠੀਕ ਹੈ ਜੀ ਮੇਰੇ ਇਹਦਾ ਫੋਨ ਜੇਪ ਚ ਹੀ ਹੈ ਹਾਂ ਜੀ ਓਡੀਸਾ ਦਾ ਇਹ ਇੱਕ ਪਿੰਡ ਆਇਆਗਾ ਜੀ ਪਤਾ ਨਹੀਂ ਕਿਹੜਾ ਪਿੰਡ ਆ ਗਿਆ ਪੁੱਛਦੇ ਆਂਗੇ ਤੇ ਇਧਰ ਘਰ ਆ ਪਈਆ ਦੇਖ ਲੋ ਕਿੱਦਾਂ ਦੇ ਘਰ ਆਗੇ ਤੇ ਸ਼ਿਵਾ ਭਾਈ گاਉਂ ਕੌਣ ਸ ਹੈ ਗਾਂ ਹੈ ਮੈਨੂੰ ਇਹ ਇਹਨਾਂ ਨੂੰ ਪਤਾ ਇਹਨਾਂ ਦੀ ਕਲਾਸਮੇਟ ਹੀ ਮਿਲ ਗਈ ਲੈ ਗਾਂ ਕਿਹਨ ਗਾਂ ਕੀ ਕਿਉਂ ਜੀ ਮੋਦੀ ਨਾ ਸਰਮਾ ਰਹੇ ਹੈ ਅੱਜ ਦੇ ਬਾਰੇ ਦੱਸਿਓ ਬਾਈ ਇਹ ਕੀ ਹੈਗਾ ਚਰਖਾ ਹੈ ਸ਼ਿਵਾ ਬਾਈ ਸ਼ਿਵਾ ਰੈਡੀ ਜੀ ਚਰਖਾ ਇਹ ਕੀ ਹੈ ਬਾਈ ਚਰਖਾ ਇਹ ਆ ਸੰਮਲਪੁਰੀ ਸਾਰੀ ਬਣਾਤਾ ਇਸ ਸੇ ਅੱਛਾ ਅੱਛਾ ਸਾੜੀ ਬੰਦੀ ਹੈਗੀ ਸਾੜੀ ਬੰਦੇ ਇਸ ਵਿੱਚ ਕੋਈ ਹੈ ਜੋ ਸਾਰਾ ਦਾ ਸਾਰਾ ਮਤਲਬ ਹੈਂਡੀਕ੍ਰਾਫਟ ਹੈਂਡੀਕ੍ਰਾਫਟ ਹੈ ਹਾਂ ਇਹ ਦਿਨਾ ਕਿੱਦਾਂ ਸਾੜੀ ਬੰਦੀ ਹੈ ਕਿ ਅੰਦਰ ਕੋਈ ਹੋਰ ਵੀ ਅੰਦਰ ਕੋਈ ਹੋਰ ਵੀ ਮਸ਼ੀਨ ਲੱਗੀ ਹੈ ਵੀ ਵੀ ਤੇਰੇ ਬਣੋ ਜਾਣਗੇ ਕਿਨ ਬਣਾਉ ਜਾਣਗੇ ਆਜਾ ਆਜੋ ਇੱਥੇ ਆ ਗਿਆ ਹਾਂ ਅੱਛਾ ਇਹ ਆ ਦੇ ਅੰਦਰ ਸਾੜੀਆਂ ਜੀ ਤੇ ਦੇਖਦੇ ਆਪਾਂ ਰੁਕੁਰਬਾਰ ਆ ਦੇਖੋ ਜੀ ਇਹ ਬੋਲਦੀ ਨਾਲ ਬਿੱਟੂ ਸਭ ਤੋਂ ਫੇਮਸ ਸਾੜੀ ਹੈ ਜੀ ਇਹ 오ਡੀਸ਼ਾ ਦੀ ਪੂਰੇ ਇੰਡਵਰਡ ਦੀ ਸਭ ਤੋਂ ਫੇਮਸ ਸਾੜੀ ਹੁੰਦੀ ਹੈ ਸੰਬਲਪੁਰੀ ਸਾੜੀ ਹਾਂ ਜਿਵੇਂ ਆਪਣੀ ਬਨਾਰਸੀ ਸਾੜੀ ਹੁੰਦੀ ਹੈ ਨਾ ਉਦਾਂ ਹੀ ਸੰਬਲਪੁਰੀ ਸਾੜੀ ਹੁੰਦੀ ਹੈ ਮਤਲਬ ਇਹ ਥੋੜਾ ਇਹਦਾ ਰੇਟ ਜ਼ਿਆਦਾ ਹੁੰਦਾ ਬਨਾਰਸ ਨਾਲੋਂ ਮਤਲਬ ਹਰ ਇੱਕ ਦਾ ਰੇਟ ਡਿਪੈਂਡ ਕਰਦਾ ਹੋਇਆ ਇਹ ਬਹੁਤ ਮਹਿੰਗੀ ਸਾੜੀ ਹੈ ਸੰਬਲਪੁਰੀ ਸੰਬਲਪੁਰੀ ਸਾੜੀ ਪੂਰੇ ਵਰਲਡ ਜੇ ਸਭ ਤੋਂ ਫੇਮਸ ਸਾੜੀ ਹੁੰਦੀ 12ਵੇਂ ਵੀ ਲੋਕ ਲੈਣ ਆਉਂਦੇ ਨੇ ਕਿਉਂਕਿ ਇਹ ਹਰ ਜਗ੍ਹਾ ਸੇਲ ਹੁੰਦੀ ਵਿਆਹਾਂ ਦੇ ਵਿੱਚ ਪਾਈ ਜਾਂਦੀ ਨੋਰਮਲੀ ਇਹ ਨੋਰਮਲ ਵੇਅਰ ਵਾਸਤੇ ਵੀ ਹ ਹਰ ਇੱਕ ਤਰੀਕੇ ਨਾਲ ਜਿਹੜੀ ਆਪਾਂ ਇਹ ਪਾ ਸਕਦੇ ਆ ਡੈਲੀ ਵੇਅਰ ਦੇ ਵਿੱਚ ਵੈਡਿੰਗ ਵੇਅਰ ਦੇ ਵਿੱਚ ਅਗਰ ਅਗ ਡਿਜ਼ਾਈਨ ਆਂਦੇ ਨੇ ਬਹੁਤ ਵਧੀਆ ਹੁੰਦੀ ਹੈ ਇਹ ਇਹ ਘਰ ਮੇਂ ਵਿਕ ਜਾਂਦੀ ਹੈ ਜਾਂ ਬਾਜ਼ਾਰ ਮੇਂ ਲੈ ਕੇ ਜਾਂਦੇ ਆ ਜੀ ਨਹੀਂ ਇਹ ਖੁਦ ਵੀ ਵੇਚਦੇ ਆ ਇਹ ਖੁਦ ਵੀ ਵੇਚਦੇ ਨਹੀਂ ਤਾਂ ਗਵਰਨਮੈਂਟ ਦਾ ਸ਼ਾਪ ਹੈ ਉਹ ਵਹਾਂ ਪੇ ਜਾਂਦੇ ਆ ਉਹ ਗਵਰਨਮੈਂਟ ਵਾਲੇ ਇੱਥੇ ਖਰੀਦ ਲੈਂਦੇ ਆ ਉਹ ਰੇਟ ਦੇ ਦਿੱਤੇ ਹਾਂ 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 ਰੇਟ ਕਿਹੜਾ ਹੁੰਦਾ ਹੈ ਸਿਲਕ ਤੋਂ ਨਹੀਂ ਹੁੰਦੀ ਸਿਲਕ ਨਹੀਂ ਹੁੰਦੀ ਇਹ ਕੌਣ ਸਾ ਹੁੰਦਾ ਦੇ ਕੈਂਦੀ ਬਣਸੇ ਉਹ ਸਿਲਕ ਕਿਹ ਕਿ ਕਾਣ ਹੈ ਇਹ ਕਾਣ ਹੈ ਕਿ ਸੂਤਾ ਸੂਤੀ ਸੂਤਾ ਸੂਤੀ ਕਪੜਾ ਸੂਤੀ ਕਪੜਾ ਦਾ ਇਹ ਪਿਓਰ ਸੰਮਲਪੁਰ ਦਾ ਹਾਂ ਪਿਓਰ ਸੁਤੀ ਇਥੇ ਇਥੇ ਮਿਕਸ ਨਹੀਂ ਰਹਤਾ ਪੂਰਾ ਪਿਓਰ ਰਹਤਾ ਹੈ ਇਹ ਅੱਛਾ ਅੱਛਾ ਠੀਕ ਹੈ ਜੀ ਠੀਕ ਹੈ ਇਹ ਜਿਹੜੇ ਸਾੜੀਆਂ ਬਣਾਉਂਦੇ ਭਾਈ ਇਹਨਾਂ ਦੇ ਘਰੇ ਕਾਰਖਾਨੇ ਲੱਗੇ ਹੋਏ ਆ ਹਨਾ ਤੇ ਇਹ ਗਾਂ ਅੱਗੇ ਦੀ ਅੱਗੇ ਕਿਸੇ ਦਾ ਕੰਮ ਕਰਦੇ ਆ ਮਤਲਬ ਮਾਲ ਕਿਸੇ ਹੋਰ ਦਾ ਹੁੰਦਾ ਇਹ ਆ ਭਾਈ ਲੇਬਰ ਦਾ ਕੰਮ ਹੁੰਦਾ ਇਹਨਾਂ ਦਾ ਤੇ ਇਹਨਾਂ ਨੂੰ ਮੀਟਰਾਂ ਦੇ ਹਿਸਾਬ ਨਾਲ ਪੈਸੇ ਮਿਲਦੇ ਆ ਇੱਕ ਮੀ ਇੱਕ ਦਿਨ ਦੇ ਵਿੱਚ ਜਿੰਨਾ ਵੀ ਮੀਟਰ ਇਹ ਸਾੜੀ ਬਣਾ ਦੇਣਾ ਜਾਂ ਬੁਣ ਦੇਣਾ ਹਨਾ ਕੁਝ ਵੀ ਕਰ ਦੇਣਾ ਉਸ ਹਿਸਾਬ ਨਾਲ ਪੈਸੇ ਮਿਲਦੇ ਆ ਇਹ ਲਗਭਗ 3 ਤੋਂ 4 ਮੀਟਰ ਜਿਹੜਾ ਗੱਲਬਾਤ ਇਹਦੀ ਸਾੜੀ ਵਾਲੀ ਬਣਾ ਦਿੰਦੇ ਆ ਤੇ ਫਿਰ 300 ਰੁਪਿਆ ਤੇ ਉਸ ਹਿਸਾਬ ਨਾਲ ਇਹਨਾਂ ਨੂੰ ਮਿਲਦਾ 1 ਮੀਟਰ ਦਾ ਇਧਰਲੇ ਪਾਸੇ ਹਾਂਜੀ ਦੱਸੋ ਬਾਈ ਸ਼ਿਵਾਰ ਰੈਡੀ ਜੀ ਇਹਦਾ ਇਹਦਾ ਕੀ ਇਧਰ ਵਿੱਚ ਰੱਖਸਾ ਹੈ ਇਹਦਾ ਨਹੀਂ ਨਹੀਂ ਹੈ ਨਲੀ ਨਲੀ ਇਹਦਾ ਇਹ ਨਲੀ ਤੋਂ ਲੱਗੀ ਹੋਈ ਹੈ ਕਿੰਨ ਲੱਗੀ ਏ ਬਾਈ ਕੀ ਹੈ ਤਾਂ ਆ ਵੀ ਦਿਖਾ ਦਿਓ ਆਹਾਂ ਤਾਂ ਚੱਕਾ ਲੱਗਿਆ ਹੋਇਆ ਐ ਸਾਈਕਲ ਵਾਲਾ ਚੱਕਾ ਨਾ ਤੇ ਉਹ ਘਰਾਦੀ ਆ ਵੱਡੀ ਮੂਰੇ ਉਧਰਲੇ ਪਾਸੇ ਇੱਕ ਆਹ ਹੋਰ ਭਾਈ ਛੋਟੀ ਜੀ ਮਸ਼ੀਨ ਆ ਜਿਹੜੀ ਬਣਾਈ ਹੋਈ ਹੈਗੀ ਆਹ ਸਾਈਕਲ ਦਾ ਚੱਕਾ ਤੇ ਉੱਪਰਲੇ ਪਾਸੇ ਛੋਟੀ ਘਰਾਦੀ ਹੈ ਸਾਈਕਲ ਦੀ ਤੇ ਥੱਲੇਲੇ ਪਾਸੇ ਵੱਡੀ ਘਰਾਦੀ ਹੈ ਤੇ ਇੱਕ ਪੈਡਲ ਵੀ ਲੱਗਿਆ ਹੋਇਆਗਾ ਇਹਨੂੰ ਘੁਮਾ ਕੇ ਜਿਹੜਾ ਇਹਦੇ ਉੱਤੇ ਜਿਹੜਾ ਆਪਾਂ ਪਹਿਲਾਂ ਦੇਖ ਕੇ ਆਏ ਆ ਉਹ ਪਿਆ ਸਾਹਮਣੇ ਆਹ ਚਰਖਾ ਬਣਾਇਆ ਹੋਇਆਗਾ ਗੋਲ ਗੋਲ ਬਲੇਟਿਆ ਹੋਇਆ ਹੈ ਨਾ ਇਹ ਉਸੇ ਲੋਟੀ ਉਦਾਂ ਹੀ ਬਲੇਟ ਦੇ ਆ ਉਹਦੇ ਨਾਲ ਭਾਈ ਆਹ ਕਿਹੜੀ ਕਾਠੀ ਹੈ ਜੀ ਲੜਾਕੂ ਜਾ ਜੰਗੂ ਐ ਤਾਂ ਆਦਰਲੇ ਪਾਸੇ ਭਾਈ ਪਤਾ ਨਹੀਂ ਕੀ ਲਿਖਿਆਗਾ ਆਪਣੀ ਸਮਝ ਤੋਂ ਬਾਹਰ ਹੈ ਤੇ ਆ ਵੀ ਤੁਸੀਂ ਆਪ ਹੀ ਪੜ੍ਹ ਲਓ ਭਾਈ ਕੀ ਲਿਖਿਆ ਹੋਇਆਗਾ ਤੇ ਸਾਹਮਣੇ ਹੈਗੀ ਹੈਗੀ ਨਦੀ ਜਿਹਦਾ ਨਾਮ ਹੈਗਾ ਮahanadi ਭਾਈ ਆਪਣੇ ਇਧਰ ਖੱਬੇ ਹੱਥ ਜੰਗਲ ਆ ਜੀ ਗਾਹ ਨੂੰ ਜਾਵਾਂਗੇ 2-4 ਕਿਲੋਮੀਟਰ ਜਦੋਂ ਗਾਹ ਨੂੰ ਜਾਵਾਂਗੇ ਆਪਾਂ ਤਾਂ ਜੰਗਲ ਆ ਜਾਂਦਾ ਜੇ ਸੱਜੇ ਹੱਥ ਜਾਵਾਂਗੇ ਤਾਂ ਹੀਰਾਕੁੰਡ ਜਿਹੜਾ ਡੈਮ ਹੈਗਾ ਉਹ ਆ ਜਾਂਦਾਗਾ ਇਧਰਲੇ ਪਾਸੇ ਤੇ ਆਹ ਸਾਹਮਣੇ ਬਈ ਪਾਣੀ ਦਿਖਦਾਗਾ ਗਾਂਹ ਹੋਰ ਕੁਛ ਨਹੀਂ ਦਿਖਦਾ ਧੁੰਦ ਜੀ ਦਿਖੀ ਜਾਂਦੀ ਆ ਸ਼ਿਵਾ ਭਾਈ ਰੈਡੀ ਜੀ ਜੇ ਬਈ ਐਸਾ ਧੁੰਦੁੰਦ ਜੀ ਕਿਉਂ ਦਿਖ ਰਹਾ ਹੈ? ਅਭੀ ਸਰਦੀ ਦਾ ਮੌਸਮ ਹੈ ਜੀ ਇਸ ਲਈ ਦਿਖ ਨਹੀਂ ਰਹਾ। ਬਾਰਿਸ਼ ਕੇ ਮੌਸਮ ਮੇ ਪੂਰਾ ਕਲੀਅਰ ਪੂਰਾ ਲਾਸਟ ਤੱਕ ਦਿਖਤਾ ਹੈ ਜੀ। ਲਾਸਟ ਤੱਕ ਤਾਂ ਮਤਲਬ ਬਹੁਤ ਆਗੇ ਹੈ ਇਹ। ਅੱਛਾ। ਬਾਰਿਸ਼ ਕੇ ਮੌਸਮ ਮੇ ਦਿਖਤਾ ਨਹੀਂ ਹੈ। ਲੇਕਿਨ ਕਲੀਅਰ ਦਿਖਤਾ ਹੈ ਜ਼ਿਆਦਾ ਦੂਰ ਦਿਖਤਾ ਹੈ ਬਾਰਿਸ਼ ਕੇ ਮੌਸਮ ਮੇ। ਔ ਮਛਵਾਰੇ ਜਾਂਦੇ ਆ ਜੀ। ਹਾਂ ਮਛਵਾਰੇ ਜਾਂਦੇ ਜੀ। ਇਹ ਲੋਕਲੀ ਇੱਥੋਂ ਦੇ। ਹਾਂ ਲੋਕਲੀ ਆ ਜੀ। ਅੱਛਾ ਅੱਛਾ ਠੀਕ ਹੈ ਜੀ। ਤੇ ਹੁਣ ਆਪਾਂ ਜਾਣਾ ਡੈਮ ਤੇ। ਹਾਂ। ਇਹ ਇਹ ਨਦੀ ਦਾ ਨਾਮ ਮਹਾਨਦੀ। ਮਹਾਨਦੀ ਨਾਮ ਹੈ ਜੀ ਔਰ ਡੈਮ ਕ ਮਹਾਨਦੀ ਦੇ ਵਿੱਚੋਂ ਹੀ ਛੋਟੀਆਂ-ਛੋਟੀਆਂ ਨਹਿਰਾਂ ਇਦਾਂ ਨਿਕਲ ਜਾਂਦੀਆਂ ਜੀ ਪਿੰਡਾਂ ਕਣੀ ਨੂੰ ਖੇਤਾਂ ਕਣੀ ਨੂੰ ਤੇ ਇਸ ਮਹਾਨਦੀ ਦਾ ਪਾਣੀ ਹੈ ਜਿਹੜਾ ਇਹੀ ਖੇਤਾਂ ਨੂੰ ਲੱਗਦਾ ਹੈਗਾ ਆਸੇ-ਪਾਸੇ ਝੋਨਾ ਵਧੀਆ ਹੁੰਦਾ ਇਹ ਸਾਰਾ ਪਿੰਡ ਓਡੀਸ਼ਾ ਦੇ ਪਿੰਡਾਂ ਦੇ ਵਿੱਚ ਝੋਨਾ ਵਧੀਆ ਹੁੰਦਾ ਹੈ ਕਿਸੇ ਪਾਸੇ ਮਾੜਾ ਵੀ ਹੈਗਾ ਜ਼ਮੀਨ ਮਾੜੀ ਵੀ ਆ ਤੇ ਵਿੱਚ-ਵਿੱਚ ਬੜੇ ਚੰਗੇ ਝੋਨੇ ਵੀ ਆਪਾਂ ਦੇਖਦੇ ਆਏ ਆਂਗੇ ਮੋਟਰਸਾਈਕਲ ਤੇ ਸੀਗੇ ਤੇ ਵਧੀਆ ਦੇਖਦੇ ਸੀਗੇ ਵਧੀਆ ਸੀਗੇ ਨਸਰੇ ਖੜੇ ਸੀ ਪੂਰੇ ਤੇ ਆਹਾ ਇਸ ਤੋਂ ਅੱਗੇ ਗਾਂਹ ਕੇ ਜਾ ਕੇ ਇੱਕ ਹੋਰ ਛੋਟਾ ਸੂਆ ਬਣ ਜਾਂਦਾ ਹੈਗਾ ਇਹਦਾ ਸਾਹਮਣੇ ਆ ਗਿਆ ਜੀ ਪਹਾੜ 오ਡੀਸਾ ਦੇ ਤੇ ਆਪਾਂ ਡੈਮ ਦੇ ਹੁਣ ਨੇੜੇ ਆ ਪਾਈ 2-4 ਕਿਲੋਮੀਟਰ ਹੋਰ ਰਹਿ ਗਿਆ ਤੇ ਆਪਾਂ ਫਿਰ ਡੈਮ ਦਿਖਾਉਨੇ ਆ ਤੁਹਾਨੂੰ ਕਹਿੰਦੇ ਭਾਈ ਜੀ ਆਇਆ ਨੂੰ ਜਵਾਹਰ ਮਨਾਰ ਇੱਥੋਂ ਜਿਹੜਾ ਡੈਮ ਦਾ ਨਜ਼ਾਰਾ ਪੂਰਾ ਵਧੀਆ ਦਿਖਦਾਗਾ ਹੋਰ ਥੋੜਾ ਜਿਹਾ ਅੱਗੇ ਜਾ ਕੇ ਪਰ ਮੋਟਰਸਾਈਕਲ ਦੀ ਜਿਹੜੀ ਪਰਚੀ ਲੱਗਦੀ ਹੈਗੀ ਦੋਨੇ ਮੋਟਰਸਾਈਕਲਾਂ ਨੇ 45 ਰੁਪਏ ਲਏ ਆਗੇ ਆਪਣੇ ਤੋਂ ਅੰਦਰ ਜਾਣ ਦੇ बनया टिकट घर चल खासे लोग तुर तो जाने ना देखने तो उपर जा जी आप ਉੱਥੋਂ ਕਹਿੰਦੇ ਭਾਈ ਵਧੀਆ ਨਜ਼ਾਰਾ ਕਹਿੰਦੇ ਡੈਮ ਦਾ ਤੇ ਲੰਗੂਰ ਬੜਿਆ ਜੀ ਇੱਥੇ ਇੱਥੋਂ ਵੀ ਦੇਖ ਲਿ ਗਏ ਮਾੜਾ ਨਜ਼ਾਰਾ ਕੀ ਗੱਲ ਬਾਤ ਹੈ ਫਿਰ ਆਪਾਂ ਜਾਣਿਆਂਗੇ ਉੱਪਰ ਹਾਂ ਉਸ ਇੰਨਾ ਡੈਮ ਥੋੜਾ ਦੂਰ ਆਗਾ ਇਹ ਨੰਨਾ ਬਿੱਟੂ ਲੰਗੂਰ ਅਯੋ ਹਰਮਨਾਰ ਚਲੋ ਭਾਈ ਚਲ ਗਿਆ ਪਾਵੀ ਉੱਤੇ ਦੇਖ ਕੇ ਡੈਮ ਕਿਦਾਂ ਹੁੰਦਾ ਦਿਖਦਾਗਾ ਕੀ ਕੁਛ ਕੀ ਗੱਲਬਾਤ ਹੈ ਕਿ ਡੈਮ ਦੀ ਆ ਮੇਨਾਰੇ ਇੱਥੇ ਹਨੇਰੇ ਉੱਤੇ ਚਾਂਗੀ ਪੂਰਾ ਫਿੱਟ ਆ ਰਹਾ ਜਾਂਦਾਗਾ ਅੱਥੀ ਆਇਆ ਹੈ ਤਾਂ ਹਜੇ ਆਪਾਂ ਹੋਰ ਤਾਂ ਜਾਣਾਗਾ ਰਾਈ ਬਾੜਾ ਕਸੂਤਾਗਾ ਜੀ ਆਜੋ ਭਈਆ ਆਜੋ ਜੀ ਆਜੋ ਆਜੋ ਰੌਣਕ ਮੇਲਾ ਪੂਰਾ ਤਾਹਾਂ ਤਾ ਲੱਗਿਆ ਪਿਆਗਾ ਜੀ ਆਸੇ-ਪਾਸੇ ਤੀਆਂ ਲੱਗੀਆਂ ਹੋਈਆਂ ਜੀ ਜਿਵਾਹਰ ਮਨਾਰ ਦੇ ਆਪਾਂ ਉੱਪਰ ਆ ਗਏ ਆ ਭਾਈ ਬਿਲਕੁਲ ਟੀਸੀ ਤੇ ਉੱਤੇ ਸਾਹਮਣੇ ਹੈਗੀ ਹੈਗੀ ਮahan nadi ਜਿਹੜਾ ਤੁਸੀਂ ਪਾਣੀ ਦੇਖੀ ਜਾਂਦੇ ਹੋ ਤੇ ਆ ਪਹਾੜ ਆ ਗਏ ਛੋਟੇ-ਮੋਟੇ ਇਧਰਲੇ ਪਾਸੇ ਵੀ ਹਰੇ-ਭਰੇ ਪਹਾੜ ਇਹ ਜ਼ਿਆਦਾ ਨਹੀਂ ਹੈਗਾ ਅਸਾ ਇੱਥੋਂ ਤੱਕ ਆ ਤੇ ਪਿਛਲੇ ਪਾਸੇ ਵੀ ਇਹ ਉਹੀ ਮahanadi ji ਘੁੰਮ ਘਮਾ ਕੇ ਇਧਰ ਆ ਜਾਂਦੀ ਹੈ ਤੇ ਮahanadi ਦੇ ਉੱਤੇ ਬਣਿਆ ਹੋਇਆਗਾ ਹੀਰਾਕੁੰਡ ਡੈਮ ਜਿਹੜਾ ਤੁਸੀਂ ਸਾਹਮਣੇ ਦੇਖੀ ਜਾਂਦੇ ਹੋ ਇਹ ਡੈਮ 25.8 ਕਿਲੋਮੀਟਰ ਦਾ ਜੀ ਇਹ ਲੰਮਾ ਜਿਹੜਾ ਡੈਮ ਬਣਿਆ ਹੋਇਆਗਾ ਤੇ ਇਹਦਾ ਨਿਰਮਾਣ ਹੋਇਆ ਸੀ ਜਿਹੜਾ 1948 ਦੇ ਵਿੱਚ ਇਹਦਾ ਨਿਰਮਾਣ ਸ਼ੁਰੂ ਹੋਇਆ ਸੀਗਾ ਜੀ ਤੇ 1957 ਦੇ ਵਿੱਚ ਇਹ ਬਣ ਕੇ ਪੂਰਾ ਤਿਆਰ ਹੋ ਗਿਆ ਸੀਗਾ ਇਹ ਡੈਮ ਤੇ ਥੋੜਾ ਜਿਹਾ ਹੋਰ ਗਾਹ ਹੋ ਕੇ ਤੁਹਾਨੂੰ ਦਿਖਾਈ ਦੇ ਪਈ ਇੱਥੋਂ ਤੇ ਇੱਥੇ ਭਾਈ ਜਿਹੜੀ ਉਹ ਤੁਸੀਂ ਸਾਹਮਣੇ ਜਿਹੜਾ ਥੱਲੇ ਦੇਖੀ ਜਾਂਦੇ ਹੋ ਗ੍ਰਿਡ ਜਾਂ ਬਣਿਆ ਇਹ ਹਾਈਡਰੋਲਿਕ ਇਲੈਕਟ੍ਰਿਕ ਬਿਜਲੀ ਵੀ ਪੈਦਾ ਕਰਦਾ ਹੈਗਾ ਇੱਥੇ ਪੈਦਾ ਕੀਤੀ ਜਾਂਦੀ ਹੈ ਬਣਦੀ ਹੈਗੀ ਤੇ ਇਹ ਦੁਨੀਆ ਦੇ ਭਾਈ ਲੰਮੇ ਬੰਨਾਂ ਵਿੱਚੋਂ ਇੱਕ ਬੰਨ ਹੈਗਾ ਮਿੱਟੀ ਦਾ ਬੰਨ ਇੱਕ ਡੈਮ ਜੀ ਆਪਾਂ ਇਸ ਤੋਂ ਪਹਿਲਾਂ ਦੇਖਿਆ ਸੀਗਾ ਉਹ ਝਾਰਖੰਡ ਦੇ ਵਿੱਚ ਮਸਾਂਜਰ ਉਹਦਾ ਕੋਈ ਐਦਾਕ ਨਾਂ ਸੀ ਕੀ ਨੀ ਮਸਾਂਜਰ ਉਹ ਡੈਮ ਸੀਗਾ ਉਹ ਆਪਾਂ ਬਿਲਕੁਲ ਨੇੜੇ ਤੋਂ ਦੇਖਿਆ ਜੀ ਤਾਂ ਭਾਈ 1.5 ਕਿਲੋਮੀਟਰ ਦੂਰ ਖੜੇ ਸੀਗੇ ਇਹ ਤਾਂ ਕੀ ਪਤਾ ਲੱਗਦਾ ਨਾ ਡੈਮ ਦਾ ਬਸ ਉੱਤੋਂ ਜੋ ਦੇਖ ਲਿਆ ਵੀ ਆਸੇ-ਪਾਸੇ ਪਹਾੜ ਜੇ ਠੀਕ ਦਿਖਦੇ ਆ ਵਧੀਆ ਦਿਖਦੇ ਆ ਹਰਿਆਲੀ ਹਰੂਲੀ ਸੀਗੀ ਪਾਣੀ ਸੀਗਾ ਤੇ ਪਰ ਡੈਮ ਦਾ ਜਿਹੜਾ ਕੋਲੋਂ ਦੇਖਣ ਦਾ ਨਜ਼ਾਰਾ ਉਹੀ ਹੁੰਦਾਗਾ ਵਧੀਆ ਤਾਂ ਤੇ ਇਹ ਉੱਥੇ ਜਾਣ ਨਹੀਂ ਦਿੰਦੇ ਸੀਗੇ ਚਲੋ ਭਾਈ ਹੁਣ ਵਾਪਸੀ ਚੱਲ ਗਏ ਘਰੋਂ ਕਰੀ ਚੱਲ ਗਏ ਅ ਹਰਪਾਲ ਤਾਂ ਨੂੰ ਠੰਡ ਲੱਗਦੀ ਹੋਊਗੀ ਬਹੁਤ ਸੱਚੀ ਠੰਡ ਲੱਗੀ ਆ ਜੀ ਡੈਮ ਤਾਂ ਭਾਈ ਦੇਖ ਆਏ ਹੁਣ ਚਾਹ ਦੀ ਕੁੱਟ ਪੀ ਲਗੇ ਤੋੜ ਜੀ ਲੱਗੀ ਪਈ ਆ चार का चाह दे गया रेडी जी हाँ जी चार को कितना बोलते हैं जी चार ही बोलते हैं जी नहीं आपने कुछ और बोला था भाई चार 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 छठा किसको बोला था चार छ छ बोलते हैं छठा छ छठा को छ बोलते हैं चार को चार बोलते हैं एक दो तीन एक दो तीन चार बता देता हूँ एक दो तीन चार पाँच छ सात आठ नौ दस ये उड़िया में है छिया भाषा हां तेलुगु में भी बताऊं तेलुगु 1 2 3 4 5 6 7 8 9 10 ये तेलुगु है 10 तक हां 10 तक 10 तक और केड़ी-केड़ी भाषा आंदी है थोनू ये दोनों ही आते हैं जी ये दोनों ही आउने एक आ दूआ तिया चौगा पांचा छक्का सादा आठा नगा दसा 10 नंबर एक दूआ दूआ ये अपने वाली भाषा है की जी उडाड़ ਲੋਜੀ ਲੋਜੀ ਜੀ ਡੈਮ ਦੇ ਆਪਾਂ ਥੋੜਾ ਹੋਰ ਨੇੜੇ ਆ ਗਏ ਜੀ ਤੇ ਸਾਹਮਣੇ ਜਿਹੜੀਆਂ ਤੁਸੀਂ ਉੱਤੇ ਲਾਈਟਾਂ ਲੱਗੀਆਂ ਦੇਖੀਆਂ ਨੇ ਉਹ ਹੀ ਭਾਈ ਜਿਹੜੀ ਸੜਕ ਜਾਂਦੀ ਆ ਡੈਮ ਦੇ ਉੱਤੇ ਬਣੀ ਹੋਈ ਆ ਜੀ ਰਾਹ ਬਣਿਆ ਹੋਇਆ ਜਿਹੜਾ ਇਹ ਭਾਈ ਉਹ ਸਾਹਮਣੇ ਤੱਕ ਹੀ ਅਖੀਰ ਤੱਕ ਨਾ ਜਿਹੜੀ ਸੜਕ ਦਿਖੀ ਜਾਂਦੀ ਆ ਨਾ ਵੀ ਉੱਥੋਂ ਤੱਕ ਲਾਈਟਾਂ ਲੱਗੀਆਂ ਇਹ ਜਦੋਂ ਆਪਾਂ ਇਹਦੀ ਵੀ ਗੱਲਬਾਤ ਕੱਢ ਕੇ ਦੇਖਦੇ ਆ ਨਾ ਭਾਈ ਇਹ ਡੈਮ ਦੀ ਕੀ ਗੱਲਬਾਤ ਆ ਵੀ ਕਿੰਨੇ ਚ ਬਣਿਆ ਕੀ ਕੁਝ ਹੁੰਦਾਗਾ ਤੇ ਉੱਥੇ ਲਿਖਿਆ ਹੁੰਦਾ ਵੀ 25.8 ਕਿਲੋਮੀਟਰ ਲੰਬਾ ਇਹ ਟਾਈਮ ਆਗਾ ਤੇ ਮੈਨੂੰ ਲੱਗਦਾ ਨਹੀਂਗਾ ਇੰਨਾ ਤਾਂ ਲੱਗਦਾ ਕਿਲੋ 1.5 ਕਿਲੋਮੀਟਰ ਜਾਂ ਅੱਧੀ ਕਿਲੋਮੀਟਰ ਜਾਂ ਲੱਗਦਾ ਦੇਖਣ ਨੂੰ 25 ਕਿਲੋਮੀਟਰ ਕਿਉਂਕਿ ਬਹੁਤ ਹੋ ਜਾਂਦਾ ਬਈ ਆਪਣੇ ਚੱਕ ਆਰਮ ਸਿੰਘ ਵਾਲੇ ਪਿੰਡ ਤੋਂ ਘਰ ਤੋਂ ਲੈ ਕੇ ਬਠੰਡੇ ਵਗ ਜਾਂਦੇ ਆਪਾਂ ਫੇਰ ਲਗਭਗ 20-22 ਕਿਲੋਮੀਟਰ ਦਾ ਜਿਹੜਾ ਰਾਹ ਬਣਦਾਗਾ 25 ਕਿਲੋਮੀਟਰ ਤਾਂ ਬਹੁਤ ਹੋ ਜਾਂਦਾਗਾ ਤੇ ਪਤਾ ਨਹੀਂ ਸਮਝ ਤੋਂ ਬਾਹਰ ਦੀ ਗੱਲ ਆ ਚਲੋ ਇਹ ਤੇ ਇੱਥੋਂ ਤੱਕ ਜਾਣ ਦੇ ਦਿੰਦੇ ਆ ਜੀ ਆ ਅੱਗੇ ਲੱਗਿਆ ਹੋਇਆਗਾ ਬੈਰੀਗੇਟ ਦਾ ਇਸ ਤੋਂ ਗਾਂ ਫੇਰ ਨਹੀਂ ਜਾਣ ਦਿੰਦੇ ਇਧਰਲੇ ਪਾਸੇ ਲਿਖਿਆ ਵੀ ਹੋਇਆ ਭਾਈ ਆਈ ਲਵ ਹੀਰਾਕੋਂਡ ਡੈਮ ਇਹਦਾ ਨਾਮ ਹੈ ਜਿਹੜਾ ਸਾਹਮਣੇ ਚੌਂਕ ਬਣਿਆ ਹੋਇਆ ਜੀ ਤੇ ਹੱਥ ਜੋੜੇ ਹੋਇਆ ਕੀ ਜਿੱਦਾਂ ਆਪਣੇ ਪੰਜਾਬ ਚ ਕਹਿੰਦੇ ਆ ਸਤਿ ਸ੍ਰੀ ਅਕਾਲ ਜੀ ਤੇ ਹਿੰਦੀ ਦੇ ਵਿੱਚ ਕਹਿੰਦੇ ਆ ਨਮਸਤੇ ਤੇ ਇੱਥੇ ਭਾਈ ਉਧਰਲੇ ਪਾਸੇ ਲਿਖਿਆ ਹੋਇਆ ਜੋਹਾਰ ਇੱਥੇ ਉੜੀਸ਼ਾ ਵਾਲੀ ਭਾਸ਼ਾ ਜਿਹੜੀ ਓੜੀਆ ਉਹਦੇ ਵਿੱਚ ਜੋਹਾਰ ਕਹਿੰਦੇ ਆਗੇ ਉਹ ਸਾਹਮਣੇ ਲਿਖਿਆ ਵੀ ਹੋਇਆਗਾ ਇਹ ਤਾਂ ਬਈ ਦਿਨ ਰਾਤ ਦਾ ਪੂਰੇ ਫਰਕ ਆ ਜਿਵੇਂ ਆਪਣੇ ਸਤਿ ਸ੍ਰੀ ਅਕਾਲ ਤੇ ਇੱਥੇ ਜੋਹਾਰ ਚਲੋ ਨਮਸਤੇ ਤਾਂ ਆਪਾਂ ਨੇੜੇ ਟੇੜੇ ਦਾ ਹਨਾ ਗੱਲਬਾਤ ਸਮਝ ਲੈਣਿਆਂਗੇ ਤੇ ਇਹ ਬਹੁਤ ਫਰਕ ਆ ਇਹਦਾ ਇਹ ਭਾਸ਼ਾ ਦਾ ਬਹੁਤ ਫਰਕ ਆ ਜੀ ਡੈਮ ਤੋਂ 10 ਕਿਲੋਮੀਟਰ ਆਪਾਂ ਬਈ ਹੋਰ ਬੰਨੇ ਆਗੇ ਆਗੇ ਤੇ ਆਹਾ ਜਿਹੜੀ ਜਗ੍ਹਾ ਤੇ ਆਪਾਂ ਖੜੇ ਆਗੇ ਇਹ ਸ਼ਹਿਰ ਦਾ ਨਾਮ ਹੈਗਾ ਸੰਬਲਪੁਰ ਆਹ ਆਪੇ ਬੈਠਣ ਉੱਠਣ ਵਾਸਤੇ ਰਾਤ ਨੂੰ ਤੋਰਾ ਫੇਰਾ ਕਰਨ ਵਾਸਤੇ ਆ ਜਗਾ ਬਣਾਈ ਹੋਈ ਹੈ ਜਿੱਥੇ ਆਪਾਂ ਇਸ ਟਾਈਮ ਖੜੇ ਆਂਗੇ ਸਾਹਮਣੇ ਪਾਸੇ ਮੰਦਿਰ ਹੈ ਜੀ ਮੰਦਿਰ ਦਾ ਨਾਮ ਹੈਗਾ ਜੀ ਸ਼ਮਲੇਸ਼ਵਰੀ ਸਾਹਮਣੇ ਮੁੱਖ ਗੇਟ ਆ ਜੀ ਮੰਦਿਰ ਦਾ ਤੇ ਇਸ ਜਿਹੜਾ ਸ਼ਹਿਰ ਦਾ ਨਾਮ ਪਿਆ ਹੋਇਆਗਾ ਇਸ ਮੰਦਿਰ ਦੇ ਨਾਮ ਤੋਂ ਹੀ ਇਸ ਸ਼ਹਿਰ ਦਾ ਨਾਮ ਪਿਆ ਹੋਇਆਗਾ ਮਾਂ ਸ਼ਮਲੇਸ਼ਵਰੀ ਦੀ ਜਿਹੜੀ ਇੱਥੇ ਪੂਜਾ ਕੀਤੀ ਜਾਂਦੀ ਹੈ ਜਦੋਂ ਫਸਲ ਦੀ ਪਹਿਲੀ ਕਟਾਈ ਹੁੰਦੀ ਆ ਤਾਂ ਉਦੋਂ ਕਹਿੰਦੇ ਪੂਰਾ ਬਈ ਮੇਲਾ ਵੀ ਲੱਗਦਾਗਾ ਤੇ ਇਹ ਮੰਦਿਰ ਜੀ ਪੱਛਮੀ ਉੜੀਸਾ ਦਾ ਸਭ ਤੋਂ ਪ੍ਰਸਿੱਧ ਜਿਹੜਾ ਇਤਿਹਾਸਿਕ ਮੰਦਿਰ ਇਤਿਹਾਸਿਕ ਮੰਦਿਰਾਂ ਵਿੱਚੋਂ ਇੱਕ ਮੰੰਨਿਆ ਜਾਂਦਾ ਭਾਈ ਜਿਹੜਾ ਤੁਸੀਂ ਸਾਹਮਣੇ ਦੇਖ ਹੀ ਜਾਂਦੇ ਹੋ ਤੇ ਮਗਰਲੇ ਪਾਸੇ ਜਿਹੜੇ ਆਪਾਂ ਡੈਮ ਤੇ ਜਾ ਕੇ ਆਏ ਆਂਗੇ ਉਹ ਡੈਮ ਦਾ ਪਾਣੀ ਆ ਕੇ ਨਾਲ ਲੱਗ ਜਾਂਦਾ ਮਹਾਂ ਨਦੀ ਜੀ ਨੂੰ ਕਹਿ ਦਿੰਦੇ ਆਗੇ ਜਿੱਥੇ ਆਪਾਂ ਪਹਿਲਾਂ ਜਾ ਕੇ ਆਏ ਪਿਛਲੇ ਪਾਸੇ ਜਿਹੜੀ ਗਰਲਣ ਲੱਗੀ ਹੋਈ ਆ ਇਹਦੇ ਪਿਛਲੇ ਪਾਸੇ ਹੀ ਪਾਣੀ ਆ ਜੀ ਨਾਲ ਸਾਹਮਣੇ ਭਾਈ ਤੁਸੀਂ ਮੰਦਿਰ ਦੇਖੀ ਜਾਂਦੇ ਹੋ ਤੇ ਇਸ ਮੰਦਿਰ ਦਾ ਨਿਰਮਾਣ ਰਾਜਾ ਬਲਰਾਮ ਦੇਵ ਨੇ ਜਿਹੜਾ ਕਰਵਾਇਆ ਸੀਗਾ ਜਿਹੜਾ ਕਿ ਸੰਬਲਪੁਰ ਦਾ ਰਾਜਾ ਸੀਗਾ ਭਾਈ ਇਹ ਮੰਦਿਰ ਦੇ ਵਿੱਚ ਭਾਈ ਸ਼ਰਧਾਲੂਆਂ ਦੇ ਆਂ ਜਿਹੜਾ ਲੈਣਾ ਲੱਗੀਆਂ ਹੋਈਆਂ ਸਾਹਮਣੇ ਤੁਸੀਂ ਦੇਖ ਹੀ ਜਾਣੇ ਹੋਗੇ ਆਇਦਰਲੇ ਪਾਸੇ ਹੈਗਾ ਜੀ ਰਾਜਸਤਾਨੀ ਟਾਬਾ ਨੈਸ਼ਨਲ ਹਾਈਵੇ 53 ਨੰਬਰ ਤੇ ਭਾਈ ਸਮਾਂ ਜਿਹੜਾ ਜ਼ਿਆਦਾ ਹੋ ਗਿਆ ਰੋਟੀ ਟੋਕ ਖਾ ਲਈਏ ਇੱਥੋਂ ਫਿਰ ਚੱਲਦੇ ਆ ਕਰੇ ਨੀਸ਼ੂ ਦੇ ਦੋਸਤ ਦੇ ਘਰੇ ਆ ਗਏ ਆ ਜੀ ਤੇ ਅੱਜ ਦੀ ਵੀਡੀਓ ਭਈ ਆਪਣੀ ਸਮਾਪਤੀ ਵੱਲ ਵੱਧਦੀ ਹੈਗੀ ਸਮਾਪਤੀ ਕਰਨ ਤੋਂ ਪਹਿਲਾਂ ਜੀ ਇੱਕ ਆ ਬੱਚੇ ਦਾ ਜਨਮ ਦੇਣਾਗਾ ਜਿਹਦਾ ਨਾਮ ਹੈਗਾ ਅਰਸ਼ਦੀਪ ਸਿੰਘ ਇਹ ਚੰਦਨ ਸਲਾਈ ਮਸ਼ੀਨ ਵਾਲੇ ਆ ਜੀ ਸ੍ਰੀ ਅਮਰਤਸਰ ਸਾਹਿਬ ਤੋਂ ਬੱਚੇ ਨੂੰ ਜੀ ਜਨਮ ਦੇਣੀਆਂ ਲੱਖ ਲੱਖ ਵਧਾਈਆਂ ਤੇ ਬੱਚੇ ਨੂੰ ਤੇ ਬੱਚੇ ਦੇ ਸਾਰੇ ਪਰਿਵਾਰ ਨੂੰ ਵੀ ਭਾਈ ਲੱਖ ਲੱਖ ਵਧਾਈਆਂ ਜੀ ਤੇ ਇੱਕ ਆਪਣਾ ਟੂਰ ਹਨ ਜੀ ਥੋੜਾ ਜਿਹੜਾ ਉਲਝਿਆ ਪਿਆਗਾ ਆਪਾਂ ਇਹ ਵੀ ਦੱਸ ਸਕੀਏ ਭਾਈ ਆਪਾਂ ਕਿੱਥੇ ਜੀ ਫਿਰਦੇ ਆ ਤੇ ਕੀ ਕਰਦੇ ਫਿਰਦੇ ਆਗੇ ਠੀਕ ਹੈ ਜੀ ਤੇ ਆਪਾਂ ਹੈਗੇ ਆ ਜੀ 오ਡੀਸਾ ਦੇ ਵਿੱਚ દિਵਾਲੀ ਤੱਕ ਆਪਾਂ ਇੱਥੇ ਰਹਾਂਗੇ ਨਿਸ਼ੂ ਦੇ ਦੋਸਤ ਦੇ ਘਰੇ ਇੱਥੇ ਇੱਥੇ ਰਹਾਂਗੇ ਜੀ દિਵਾਲੀ ਤੱਕ ਆਪਾਂ ਇੱਥੇ ਰਾਵਾਂਗੇ ਇਸ ਤੋਂ ਬਾਅਦ ਆਪਾਂ ਜਾਵਾਂਗੇ ਜੀ ਗੁਰਦੁਆਰਾ ਸ੍ਰੀ ਹਜੂਰ ਸਾਹਿਬ ਉੱਥੇ ਜਾਣ ਤੋਂ ਬਾਅਦ ਆਪਾਂ ਦਰਸ਼ਨ ਕਰਨ ਤੋਂ ਬਾਅਦ ਜੀ ਆਪਣੇ ਸਾਈਕਲ ਜਿਹੜੇ 24 ਤਰੀਕ ਨੂੰ ਚਨਈ ਆ ਜਾਣਗੇ ਜਿਹੜੇ ਸਮੁੰਦਰੀ ਜਹਾਜ਼ ਰਾਹੀਂ ਉਹ ਆਈ ਜਾਂਦੇ ਆਗੇ ਅੰਡਾਮਾਨ ਤੋਂ ਆਈ ਜਾਂਦੇ ਆਗੇ ਉਹ 24 ਤਰੀਕ ਨੂੰ ਚਨਈ ਪਹੁੰਚ ਜਾਣਗੇ ਸਮਾਨ ਸਾਰਾ ਆਪਣੇ ਕੋਲੇ ਆ ਜੀ ਆਪਣੇ ਕੋਲੇ ਸਿਰਫ ਆਪਣੇ ਕੱਲੇ ਸਾਈਕਲ ਨਹੀਂ ਹੈਗੇ ਬਸ ਸਾਈਕਲ ਜਿਵੇਂ ਆਪਣੇ 24 ਤਰੀਕ ਨੂੰ ਚਨਈ ਪਹੁੰਚਦੇ ਆ ਜੀ ਤੇ ਆਪਾਂ ਵੀ ਜਿਹੜਾ ਉੱਥੇ ਪਹੁੰਚ ਜਾਂਗੇ 24 ਨੂੰ ਪਹੁੰਚ ਜਿਗੇ ਆਪਾਂ ਮੈਂ ਆਪਾਂ 25 ਨੂੰ ਪਹੁੰਚ ਜਿਗੇ ਕਿਉਂਕਿ ਇੱਕ ਅੱਧਾ ਦਿਨ ਇੱਧਰ ਉੱਧਰ ਵੀ ਹੋ ਸਕਦਾ ਹੈ ਤੇ ਸਾਈਕਲ ਚੱਕ ਕੇ ਜੀ ਫਿਰ ਆਪਾਂ ਜਿਹੜਾ ਚਨਈ ਤੋਂ ਕੰਨਿਆ ਕੁਮਾਰੀ ਵਾਲੇ ਪਾਸੇ ਨੂੰ ਜਾਵਾਂਗੇ ਕੰਨਿਆ ਕੁਮਾਰੀ ਵਾਲੇ ਪਾਸੇ ਨੂੰ ਜਾਵਾਂਗੇ ਇਹ ਆਪਣਾ ਭਾਈ ਜਿਹੜਾ ਟੂਰ ਦਾਗਾ ਰੂਟ ਹੈਗਾ ਸਾਰਾ ਠੀਕ ਹੈ ਜੀ ਤੇ ਐਸ ਨਾਲ ਹੀ ਵੀਡੀਓ ਸਮਾਪਤੀ ਵਾਲਾ ਵੱਧਦੇ ਜੀ ਤੇ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਜਿਹੜਾ ਸਮਾਂ ਕੱਢ ਕੇ ਆਪਣੀ ਵੀਡੀਓ ਦੇਖ ਲੈਣਿਓ ਲਾਈਕ ਕਰ ਦਿੰਨੇ ਹੋ ਤੇ ਇੱਕ ਚੰਗਾ ਜਿਹਾ ਕਮੈਂਟ ਕਰ ਦਿੰਨੇ ਹੋ ਸਤਿ ਸ਼੍ਰੀ ਅਕਾਲ ਜੀ ਮਿਲਦੇ ਆ ਕੱਲ ਨੂੰ ਇੱਕ ਨਵੀਂ ਵੀਡੀਓ ਦੇ ਨਾਲ ਸਤਿ ਸ਼੍ਰੀ ਅਕਾਲ